ਮਾਪਿਆਂ ਨੇ ਆਪਣੀ ਧੀ ਦੇ ਵਿਆਹ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਸੀ ਤੇ ਇੱਧਰ ਕੁੜੀ ਨੇ ਵੀ ਆਪਣੇ ਸੁਪਨੇ ਪੂਰੇ ਕਰਨ ਬਾਰੇ ਜੋ ਸੋਚਿਆ ਸੀ, ਉਹੇ ਜਿਹਾ ਤਾਂ ਨਹੀਂ ਹੋਇਆ, ਪਰ ਮਹਿਜ਼ ਪੰਜ ਮਹੀਨਿਆਂ ਦੇ ਵਿੱਚ ਇਸ ਵਿਆਹੁਤਾ ਦੀ ਜਾਨ ਜ਼ਰੂਰ ਚਲੀ ਗਈ। ਨਵੀਂ ਵਿਆਹੀ ਕੁੜੀ ਜੋ ਕਿ ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀ ਸੀ, ਦਰਅਸਲ ਪੰਜ ਕੁ ਮਹੀਨੇ ਪਹਿਲਾਂ ਜਦੋਂ ਉਸ ਦਾ ਵਿਆਹ ਮੁੰਡੇ ਦੇ ਨਾਲ ਕੀਤਾ ਗਿਆ ਸੀ ਤਾਂ ਉਸ ਨੂੰ ਨਹੀਂ ਪਤਾ ਸੀ ਕਿ ਉਸ ਦਾ ਪਤੀ ਦਿਮਾਗੀ ਤੌਰ ਤੇ ਕਿਹੋ ਜਿਹਾ ਅਤੇ ਉਹ ਕਿਹੋ ਜਿਹੀਆਂ ਹਰਕਤਾਂ ਉਸ ਦੇ ਨਾਲ ਕਰ ਸਕਦਾ ਹੈ। ਇਹਨਾਂ ਤੋਂ ਹੀ ਤੰਗ ਆ ਕੇ ਇਹ ਕੁੜੀ ਆਪਣੇ ਪੇਕੇ ਘਰ ਦੇ ਵਿੱਚ ਸੀ, ਪਰ ਫਿਰ ਵੀ ਸਹੁਰਾ ਪਰਿਵਾਰ ਦਾਜ ਦਹੇਜ ਦੇ ਲਈ ਲਗਾਤਾਰ ਇਸ ਕੁੜੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ, ਜਿਸ ਦੇ ਚਲਦੇ ਹੋਏ ਕੁੜੀ ਦੀ ਜਾਨ ਚਲੀ ਗਈ। ਇਹ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਹੋਰ ਕੁੜੀ ਦਾਜ ਦੀ ਬਲੀ ਚੜ੍ਹੀ ਹੈ। ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਦੇ ਵਿੱਚ ਇੱਕ ਨਵ ਵਿਆਹੁਤਾ ਜਿਸ ਦੀ ਕਿ ਸ਼ੱਕੀ ਹਾਲਤ ਦੇ ਵਿੱਚ ਜਾਨ ਗਈ। ਮ੍ਰਿਤਕਾ ਦੀ ਪਛਾਣ ਨਵਦੀਪ ਕੌਰ ਦੇ ਵਜੋਂ ਕੀਤੀ ਗਈ। ਪਰਿਵਾਰ ਨੇ ਪੀੜਤਾਂ ਦੇ ਵੱਲੋਂ ਚੁੱਕੇ ਇਸ ਕਦਮ ਨੂੰ ਲੈ ਕੇ ਸਹੁਰੇ ਪਰਿਵਾਰ ਬਾਰੇ ਕਈ ਖੁਲਾਸੇ ਕੀਤੇ ਅਤੇ ਕਿਹਾ ਕਿ ਇਸ ਪੂਰੀ ਘਟਨਾ ਦੇ ਲਈ ਉਹੀ ਜ਼ਿੰਮੇਦਾਰ ਨੇ। ਉਹਨਾਂ ਦੇ ਵੱਲੋਂ ਹੀ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਦੇ ਚਲਦੇ ਵੂਮਨ ਸੈੱਲ ਦੇ ਵਿੱਚ ਕੇਸ ਵੀ ਚੱਲ ਰਿਹਾ ਸੀ। ਇਸ ਮੌਕੇ ਤੇ ਮ੍ਰਿਤਕਾ ਦੇ ਰਿਸ਼ਤੇਦਾਰ ਨੇ ਦੱਸਿਆ ਕਿ ਜੁਲਾਈ ਮਹੀਨੇ ਦੇ ਵਿੱਚ ਉਸ ਦਾ ਵਿਆਹ ਕੀਤਾ ਗਿਆ ਸੀ, ਪਰ ਬਾਅਦ ਦੇ ਵਿੱਚ ਪਤਾ ਲੱਗਾ ਕਿ ਲੜਕਾ ਠੀਕ ਨਹੀਂ ਹੈ, ਉਹ ਦਵਾਈਆਂ ਖਾਂਦਾ ਹੈ। ਕੁਝ ਦਿਨ ਪਹਿਲਾਂ ਉਹ ਆਪਣੀ ਬੇਟੀ ਨੂੰ ਘਰ ਲਿਆਏ ਅਤੇ ਇਸ ਤੋਂ ਬਾਅਦ ਵੂਮਨ ਸੈੱਲ ਦੇ ਵਿੱਚ ਇਹ ਕੇਸ ਚੱਲ ਰਿਹਾ ਸੀ। ਵੂਮਨ ਸੈੱਲ ਦੇ ਵਿੱਚ ਤਰੀਕ ਸੀ, ਜਿੱਥੇ ਉਸ ਦੇ ਨਾਲ ਮਾੜਾ ਵਤੀਰਾ ਹੋਇਆ। ਇਸ ਦੇ ਕਾਰਨ ਹੀ ਉਹ ਕੁੜੀ ਸਦਮੇ ਦੇ ਵਿੱਚ ਆ ਗਈ ਅਤੇ ਉਸਨੇ ਆਪਣੀ ਜਾਨ ਦਿੱਤੀ ਹੈ। ਘਟਨਾ ਦਾ ਪਤਾ ਉਦੋਂ ਲੱਗਾ ਜਦੋਂ ਉਸ ਦੀ ਭੈਣ ਘਰ ਪਹੁੰਚੀ ਤਾਂ ਅੰਦਰੋਂ ਗੇਟ ਬੰਦ ਸੀ। ਕਾਫੀ ਦੇਰ ਗੇਟ ਖੜਕਾਉਣ ਤੋਂ ਬਾਅਦ ਜਦੋਂ ਗੇਟ ਨਾ ਖੋਲ੍ਹਿਆ ਗਿਆ ਤਾਂ ਭਰਾ ਕੰਧ ਟੱਪ ਕੇ ਅੰਦਰ ਜਾ ਕੇ ਦੇਖਦਾ ਹੈ ਤਾਂ ਨਵ ਵਿਆਹੁਤਾ ਇਸ ਦੁਨੀਆ ਦੇ ਵਿੱਚ ਹੁੰਦੀ ਹੀ ਨਹੀਂ। ਇਸ ਘਟਨਾ ਤੋਂ ਬਾਅਦ ਲੋਕਾਂ ਨੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਤੇ ਨਾਲ ਹੀ ਪੁਲਿਸ ਤੋਂ ਅਪੀਲ ਕੀਤੀ ਗਈ ਕਿ ਉਹਨਾਂ ਦੇ ਨਾਲ ਇਨਸਾਫ ਕੀਤਾ ਜਾਵੇ।
ਵੂਮਨ ਸੈੱਲ 'ਚ ਚੱਲ ਰਿਹਾ ਸੀਗਾ ਕੇਸ, ਉਹਦੇ ਸਬੰਧ 'ਚ ਅੱਜ ਸਾਡੀ ਤਰੀਕ ਸੀਗੀ ਵੀ ਬੱਚਾ ਉਸੇ ਦੀਆਂ ਗੱਲਾਂ ਬਾਤਾਂ ਸੁਣ ਕੇ।
ਤੇ ਮੁੰਡੇ ਵੱਲੋਂ ਕੋਈ ਮਾਰਪੀਟ ਦਾ ਮਾਮਲਾ ਤਾਂ ਨਹੀਂ ਆਇਆ?
ਮਾਰਪੀਟ ਨੂੰ ਹੈ, ਜਿੱਦਣ ਲੈ ਕੇ ਆਏ ਨੇ ਉਦਣ ਕੁੜੀ ਦਾ ਉਹ ਯਾਨੀ ਕਿ ਉਹ ਦਿਮਾਗੀ ਅਪਸੈਟ ਹੋਣ ਦੇ ਕਰਕੇ ਕੁੜੀ ਦਾ ਗਲਾ ਹੀ ਨਹੀਂ ਛੱਡ ਰਿਹਾ ਸੀ ਵੀ ਜੇ ਮੌਕੇ ਤੇ ਨਾਲ ਨਾ ਹੁੰਦੇ ਕੋਈ, ਸ਼ਾਇਦ ਉਹ ਕੁੜੀ ਨੂੰ ਉਦਣ ਹੀ ਮਾਰ ਦਿੰਦਾ। ਜਿਹੜਾ ਅੱਜ ਵਾਕਾ ਹੋਇਆ, ਅੱਜ ਤੋਂ ਕੁਝ ਇੱਕ ਮਹੀਨਾ ਪਹਿਲਾਂ ਹੋ ਜਾਂਦਾ ਉਹ।
ਪੁਲਿਸ ਕੰਪਲੇਨ ਉਦੋਂ ਕੀਤੀ ਸੀ?
ਪੁਲਿਸ ਕੰਪਲੇਂਟ ਸਿੱਧਾ ਕਮਿਸ਼ਨਰ ਸਾਹਿਬ ਦੇ ਪੇਸ਼ ਹੋ ਕੇ ਦਰਖਾਸਤ ਦਿੱਤੀ ਸੀ ਕਿ ਤੁਹਾਨੂੰ ਪਤਾ ਵੀ ਉਹ ਆਈਓ ਆਪਣਾ ਵੂਮਨ ਸੈੱਲ ਨੂੰ ਮਾਰਕ ਕਰਕੇ ਦੇ ਦਿੰਦੇ ਨੇ। ਵੂਮਨ ਸੈੱਲ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਉਦੋਂ ਤੋਂ ਬਾਅਦ ਲੜਕਾ ਨਹੀਂ ਆਇਆ ਜਾਂ ਕਿਤੇ ਉਹਦੇ ਮਾਪਿਓ ਨਹੀਂ ਆਏ, ਯਾਨੀ ਕਿ ਉਹ ਕਦੇ ਮੌਕੇ ਤੇ ਪਹੁੰਚੇ ਨਹੀਂ। ਆਇਆ ਤੇ ਨੈਕਸਟ ਡੇ, ਡੇਟ ਤੋਂ ਨੈਕਸਟ ਡੇ ਆਏ ਨੇ ਕਿਤੇ, ਕੱਲਾ ਆ ਕੇ ਉਹਦਾ ਫਾਦਰ ਮਿਲ ਜਾਂਦਾ। ਅੱਜ ਉਹਦੀ ਮਾਂ ਤੇ ਉਹਦਾ ਪਿਓ ਤੇ ਕੁਝ ਉਹਨਾਂ ਦੇ ਰਿਸ਼ਤੇਦਾਰ ਆਏ ਸੀਗੇ।
ਲੜਕਾ ਉਹਨਾਂ ਦਾ ਅੱਜ ਵੀ ਨਾਲ ਨਹੀਂ ਆਇਆ ਹੈਗਾ। ਉਹਨਾਂ ਨੂੰ ਪਤਾ ਵੀ ਸਾਡੇ ਲੜਕੇ ਤੋਂ ਸਾਹਮਣੇ ਬੈਠ ਕੇ ਸਹੀ ਸਵਾਲਾਂ ਦਾ ਸਹੀ ਜਵਾਬ ਦਿੱਤਾ ਨਹੀਂ ਜਾਣਾ, ਕਿਉਂਕਿ ਉਹ ਦਿਮਾਗੀ ਬਹੁਤ ਲੰਬੇ ਸਮੇਂ ਤੋਂ ਆ। ਤੇ ਉਹ ਸਾਨੂੰ ਹੁਣ ਪਤਾ ਲੱਗਿਆ ਵੀ ਉਹਨਾਂ ਨੇ ਪੰਜਵਾਂ ਸੱਤਵਾਂ ਮਕਾਨ ਬਦਲਿਆ ਵਾ, ਕਿਤੇ ਰੈਂਟ ਤੇ ਕਿਤੇ ਆਪਣਾ। ਉਹਨਾਂ ਦੇ ਐਸੇ ਹੀ ਕਾਰਨ ਆਂਢ ਗੁਆਂਢ ਉਹਨਾਂ ਤੋਂ ਖਾਲੀ ਕਰਾ ਰਹੇ ਸੀਗੇ ਮਜਬੂਰੀ 'ਚ, ਕਿਉਂਕਿ ਜਦੋਂ ਮੁੰਡੇ ਦੀਆਂ ਹਰਕਤਾਂ ਦੇਖਦੇ ਸੀ ਜਾਂ ਉਹਨਾਂ ਦੇ ਪ੍ਰੋਗਰਾਮ ਵਿੱਚ ਲੜਾਈ ਪੜਾਈ ਦੀਆਂ, ਇਸ ਕਰਕੇ ਫਿਰ ਉਹ ਸ਼ਿਫਟ ਕਰ ਜਾਂਦੇ ਸੀ। ਇਹ ਚੌਥੇ ਪੰਜਵੇਂ ਮਕਾਨ 'ਚ ਆਇਆ ਅਹ ਰਹਿਣ ਲੱਗੇ ਨੇ ਜਮਾ ਬੱਤੀ ਸੈਕਟਰ ਦੇ ਵਿੱਚ, ਤੇ ਸਾਨੂੰ ਹੁਣ ਪਤਾ ਲੱਗਿਆ ਵੀ ਮੁੰਡੇ ਵਿੱਚ ਇੰਨੀਆਂ ਕਮੀਆਂ ਸੀਗੀਆਂ।
ਇਸ ਘਟਨਾ ਦੀ ਸੂਚਨਾ ਕਦੋਂ ਮਿਲਦੀ ਹੈ, ਕਿਸ ਤਰ੍ਹਾਂ?
ਸੂਚਨਾ ਤੇ ਮੈਨੂੰ ਅੱਜ ਮੇਰੀ ਭੈਣ ਨੇ ਕਾਲ ਕੀਤੀ ਜਦੋਂ ਅਸੀਂ ਵੂਮਨ ਸੈੱਲ ਤੋਂ ਆਪਣੇ ਆਪਣੇ ਘਰ ਆ ਗਏ ਆ, ਤੇ ਮੈਂ ਹਜੇ ਘਰ ਜਾ ਕੇ ਬੈਠਾ ਹੀ ਆ ਪੰਜ ਚਾਰ ਮਿੰਟ, ਤੇ ਜਦੋਂ ਥੋੜੀ ਦੇਰ ਬਾਅਦ ਸਾਡੀ ਕੁੜੀ ਇੱਥੇ ਪਹੁੰਚ ਜਾਂਦੀ ਹੈ ਘਰੇ ਆਪਣੇ, ਇਹ ਸਬਜ਼ੀ ਲੈਣ ਚਲੇ ਜਾਂਦੇ, ਤੇ ਜਦੋਂ ਵਾਪਸੀ ਆਇਆ ਤੇ ਗੇਟ ਲੱਗਿਆ ਹੋਇਆ ਸੀਗਾ ਬਾਹਰਲਾ ਮੇਨ ਗੇਟ, ਅੰਦਰਲੇ ਖੁੱਲੇ ਸੀਗੇ, ਤੇ ਗੇਟ ਖੋਲਣ ਦੀ ਕੋਸ਼ਿਸ਼ ਕੀਤੀ, ਲੋਹੇ ਦਾ ਗੇਟ ਆ, ਖੁੱਲਿਆ ਨਾ, ਮੁੰਡੇ ਨੇ ਉੱਪਰੋਂ ਜਾ ਕੇ ਫਿਰ
ਵੀ ਇਹ ਹਰਦਿਆਲ ਸਿੰਘ ਜੀ ਸਾਡੇ ਜਾਣਕਾਰ ਵੀ ਨੇ ਤੇ ਸਾਡੇ ਨਾਲ ਪਾਰਟੀ ਦੇ ਵਿੱਚ ਸਹਿਯੋਗੀ ਨੇ, ਪਾਰਟੀ ਦੇ ਅਹੁਦੇਦਾਰ ਵੀ ਨੇ। ਤੇ ਇਹ ਇਹਨਾਂ ਦੀ ਭਾਣਜੀ ਦਾ ਜਿਹੜਾ ਵਾਕਿਆ ਹੋਇਆ, ਇਹ ਬੜੀ ਮੰਦਭਾਗੀ ਗੱਲ ਹੈ। ਨੌਜਵਾਨ ਬੱਚੇ ਦਾ ਘਰੋਂ ਅਹ ਇਸ ਹਾਲਾਤ, ਇਸ ਉਮਰ 'ਚ ਚਲੇ ਜਾਣਾ। ਲੇਕਿਨ ਉਦੋਂ ਵੀ ਮੰਦਭਾਗੀ ਗੱਲ ਆ ਕਿ ਬੱਚੇ ਨੂੰ ਉਹਨਾਂ ਹਾਲਾਤਾਂ ਤੱਕ ਲੈ ਕੇ ਆਉਣਾ ਜਿਹਦੇ ਕਾਰਨ ਐਡਾ ਵੱਡਾ ਸਟੈਪ ਬੱਚੇ ਨੂੰ ਚੱਕਣਾ ਪਵੇ। ਇਹ ਇਹਦੇ ਵਾਸਤੇ ਜਿਹੜੇ ਲੜਕੇ ਵਾਲੇ ਦਾ ਪਰਿਵਾਰ ਆ, ਉਹ ਜ਼ਿੰਮੇਵਾਰ ਆ, ਤੇ ਜਿਹੜੀ ਪੁਲਿਸ ਆ ਉਹਨੂੰ ਆਪਣੀ ਕਾਰਵਾਈ ਕਰਨੀ ਚਾਹੀਦੀ ਆ। ਹੁਣ ਬੱਚਾ ਤਾਂ ਸਾਡੇ ਕੋਲੋਂ ਚਲੇ ਗਿਆ, ਇਸ ਦੁਨੀਆ ਤੇ ਨਹੀਂ ਹੈ, ਲੇਕਿਨ ਜਿਹੜੀ ਦੂਜੀ ਧਿਰ ਆ ਉਹਨੂੰ ਕਮ ਸੇ ਕਮ ਉਹਨਾਂ ਦਾ ਗੁਨਾਹ ਜਿਹੜਾ ਉਹਦੀ ਸਜ਼ਾ ਤਾਂ ਮਿਲਣੀ ਚਾਹੀਦੀ ਨਾ, ਵੀ ਇਹ ਏਡੀ ਵੱਡੀ ਘਟਨਾ ਹੋਈ ਹੈ ਔਰ ਇਹ ਹਾਲਾਤ ਪੈਦਾ ਕੀਤੇ ਗਏ ਵੀ ਇੱਕ ਬੱਚਾ ਆਪਣੀ ਇਸ ਏਜ ਦੇ ਵਿੱਚ ਦੁਨੀਆ ਨੂੰ ਛੱਡੇ। ਤੇ ਅਸੀਂ ਤਾਂ ਇਹੀ ਚਾਹਾਂਗੇ ਵੀ ਪ੍ਰਸ਼ਾਸਨ ਜਿਹੜਾ ਹੈ ਜਲਦੀ ਤੋਂ ਜਲਦੀ ਔਰ ਸਖਤ ਕਾਰਵਾਈ ਕਰੇ ਔਰ ਪੀੜਤ ਪਰਿਵਾਰ ਨੂੰ ਜਿਹੜਾ ਇਨਸਾਫ ਮਿਲੇ।
ਮ੍ਰਿਤਕ ਦਾ ਕੀ ਨਾਮ ਹੈ?
ਨਵਦੀਪ ਕੌਰ।
ਨਵਦੀਪ ਕੌਰ।
ਤੇ ਕਿਹੜਾ ਏਰੀਆ ਹੈ?
ਇਹ ਆਤਮਨਗਰ ਕੰਸਟੀਚੁਐਂਸੀ ਦਾ ਪਾਰਟ ਹੈ, ਡਾਬਾ ਰੋਡ ਦੇ ਉੱਤੇ।
ਇਹ ਡਾਬਾ ਰੋਡ, ਡਾਬਾ ਰੋਡ,
ਹਮ, ਤੇ ਹੁਣ ਮ੍ਰਿਤਕ ਨੂੰ ਕਿੱਥੇ ਲੈ ਗਏ?
ਉਹ ਹਸਪੀਟਲ ਦੇ ਵਿੱਚ ਨੇ।
ਸਿਵਲ ਹਸਪੀਟਲ।